ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? I hope ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਗੁਰੂ ਸਾਹਿਬ ਦੀ ਕਿਰਪਾ ਨਾਲ ਅਸੀਂ ਸਭ ਚੜ੍ਹਦੀ ਕਲਾ 'ਚ ਹਾਂ। ਤੇ ਅੱਜ ਦਿਨ ਹੈਗਾ ਆ, ਕਿੰਨੀ ਤਰੀਕ ਹੋ ਗਈ ਅੱਜ? ਅੱਜ ਸਤਾਰਾਂ ਤਰੀਕ ਹੋ ਗਈ ਹੈ। ਦਿਨ ਹੈਗਾ ਆ ਵੀਰਵਾਰ ਤੇ ਅੱਜ ਆਪਣਾ ਆਇਆ ਪਾਰਸਲ ਤੇ ਮੈਂ ਆਰਡਰ ਕੀਤਾ ਹੋਇਆ ਸੀ ਕਾਫੀ ਦਿਨਾਂ ਤੋਂ, Meesho ਤੋਂ ਮੰਗਵਾਇਆ ਸੀ ਆਪਾਂ। ਤੇ ਆਪਾਂ ਮੰਗਵਾਇਆ ਆ, ਆ ਦੇਖੋ ਰਿੰਗ ਬਟਨ, ਕੀ ਕਹਿੰਦੇ ਇਹਨੂੰ, ring button slipper, ring button ਕੁਛ ਰਿੰਗ, ਇਹ ਰਿੰਗ ਬਟਨ ਲਗਾਉਣ ਵਾਲਾ ਹੈਗਾ ਇਹ, ਠੀਕ ਹੈ। ਤੇ ਨਾਲ ਇਹਦੇ ਮਿਲੀ ਆਪਾਂ ਨੂੰ ਆ ਡੱਬੀ, ਇਹਦੇ ਵਿੱਚ ਹੈਗੇ ਰਿੰਗ ਬਟਨਸ। ਤੁਹਾਨੂੰ ਮੈਂ ਬੈਕ ਕੈਮਰੇ ਨਾਲ ਦਿਖਾਉਂਦੀ ਹਾਂ ਤੇ ਆਪਾਂ ਟਰਾਈ ਵੀ ਕਰਦੇ ਹਾਂ ਕਿ ਇਹ ਕੰਮ ਕਰਦਾ ਜਾਂ ਨਹੀਂ ਕਰਦਾ। ਸੋ ਚਲੋ ਕਰਦੇ ਹਾਂ ਵੀਡੀਓ ਸਟਾਰਟ ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਆਪਾਂ ਤੁਹਾਨੂੰ ਇਹਦਾ ਰਿਵਿਊ ਦਿੰਦੇ ਹਾਂ ਕਿ ਕਿੱਦਾਂ ਰਿਹਾ, ਕਿੱਦਾਂ ਕੰਮ ਕਰਦਾ ਆ ਇਹ, ਠੀਕ ਹੈ ਜੀ। ਆ ਰਿਹਾ ਬਟਨਸ ਦੇਖੋ। ਸਾਨੂੰ ਤਾਂ ਨਾ ਆਹ ਤਾਂ ਹੋਰ ਗੱਲਾਂ ਦੀ ਗੱਲ, ਪਰ ਸਾਨੂੰ ਹੈ ਟਿੱਡੀ ਜਿਹੀ ਡੱਬੀ ਬਹੁਤ ਪਿਆਰੀ ਲੱਗੀ। ਇਹਦੇ ਵਿੱਚ ਦੇਖੋ ਕਲਰਫੁੱਲ ਹੈਗੇ ਨੇ ਰਿੰਗ ਬਟਨ, ਦੋ ਦੋ ਨੇ, ਮਤਲਬ ਕਿ ਦੋ ਆਹ ਨੇ, ਦੋ ਤਰ੍ਹਾਂ ਦੇ ਇਹ ਨੇ, ਮਤਲਬ ਕਿ ਤੇ ਆਹ ਹੋ ਗਏ, ਆਹ ਹੋ ਗਏ ਦੋਨੇ ਤੇ ਆਹ ਹੋ ਗਏ, ਹੈ ਨਾ। ਸੋ ਅਸੀਂ ਲੱਭ ਰਹੇ ਹਾਂ ਕੋਈ ਪੁਰਾਣੇ ਪੁਰਾਣੇ ਬਟਨ ਵੀ ਜਿਨ੍ਹਾਂ ਦੇ ਆਪਾਂ ਪਹਿਲਾਂ ਆਪਾਂ ਟਰਾਈ ਕਰੀਏ, ਆਪਾਂ ਵਧੀਆ ਬਟਨ ਕਿਉਂ ਖਰਾਬ ਕਰਨੇ ਆ। ਕੱਪੜੇ ਦੇ ਉੱਤੇ ਆਪਾਂ ਲਗਾ ਕੇ ਦੇਖਾਂਗੇ ਫਿਰ ਫਿਰ ਤੇ ਫਿਰ ਆਪਾਂ ਤੁਹਾਨੂੰ ਰਿਜ਼ਲਟ ਦੱਸਦੇ ਇਹਦਾ। ਸੋ ਡੱਬੀ ਤੁਹਾਨੂੰ ਪਤਾ ਆਪਣੇ ਪੰਜਾਬੀਆਂ ਦੀ ਸੂਈ ਆ ਕੇ ਡੱਬਿਆਂ 'ਤੇ ਡੱਬੀਆਂ 'ਤੇ ਅੜ ਜਾਂਦੀ ਹੈ। ਸੋ ਮੇਰਾ ਵੀ ਇਹੀ ਹਾਲ ਹੈ। ਮੈਨੂੰ ਤਾਂ ਮੈਨੂੰ ਤੇ ਇਹਨਾਂ ਨੂੰ ਨਾ, ਸਾਨੂੰ ਦੋਨਾਂ ਨੂੰ ਹੀ ਆਹ ਚੀਜ਼ ਬਹੁਤ ਪਿਆਰੀ ਲੱਗੀ ਕਿ ਡੱਬੀ ਕਿੰਨੀ ਸੋਹਣੀ ਕਿਊਟੀ ਜੀ ਇਹਦੇ 'ਚ ਆਏ ਸੀ। ਮੈਂ ਗਈ ਹੋਈ ਸੀ ਐਂਜਲ ਨੂੰ ਸਕੂਲ ਤੋਂ ਲੈਣ ਤੇ ਪਿੱਛੇ ਤੋਂ ਆਇਆ ਇਹ, ਪਿੱਛੇ ਤੋਂ ਰਿਸੀਵ ਕੀਤਾ ਇਹਨਾਂ ਨੇ। ਤੇ ਹੁਣ ਆਪਾਂ ਕਰਦੇ ਟਰਾਈ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਹਾਂਜੀ, ਕਰਨ ਲੱਗੇ ਸ਼ੁਰੂ। ਹੈਲੋ ਹੈਲੋ ਗਾਈਜ਼, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੁਣ ਹੋਣ ਲੱਗਿਆ ਟਰਾਇਲ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਬਸ ਦੇਖੀ ਜਾਓ ਵੀ ਅੱਜ ਆਪਾਂ ਕੀ ਕਰਦੇ ਹਾਂ। ਸਾਈਡ ਤੇ ਲਗਾਓ ਨਾ, ਗੱਬੇ ਕਾਹਨੂੰ ਕਰੀ ਜਾਂਦੇ ਹੈਂ। ਰੁਕੋ, ਮੈਂ ਇੱਧਰ ਨੂੰ ਆਉਂਦੀ ਹਾਂ। ਅੱਛਾ, ਇਹਦੇ ਵਿੱਚ ਰੱਖ ਕੇ ਲੱਗਣਾ ਆ। ਚਲੋ ਆਪਾਂ ਲਗਾ ਕੇ ਦੇਖਦੇ ਵੀ ਕਿੱਦਾਂ ਹੁੰਦਾ ਹੈ।
ਉਹ ਤਾਂ ਆਪਾਂ
ਇੱਦਾਂ ਰੱਖ ਕੇ ਫਿਰ ਪ੍ਰੈਸ ਹੋਊਗਾ ਮੈਨੂੰ ਲੱਗਦਾ ਇਹ। ਹੇ ਵਾਹਿਗੁਰੂ ਜੀ, ਕੰਮ ਕਰਦੀ ਹੋਵੇ ਕਿਤੇ ਮੈਨੂੰ ਗਾਲਾਂ ਪੈ ਜਾਣ ਕਿਉਂਕਿ ਮੈਂ ਮੰਗਵਾਇਆ ਇਹ।
ਪਹਿਲੇ ਇਹ ਦੋਨਾਂ ਨੂੰ ਫੜਨਾ ਕਿੰਨਾ ਡਿਫੀਕਲਟ ਹੈ ਨਾ।
ਅਸਲੀ ਅਜੇ ਆਪਾਂ ਨੂੰ ਪਤਾ ਨਹੀਂ ਨਾ ਵੀ ਇਹ ਵਰਕ ਕਿਵੇਂ ਕਰੇਗਾ।
ਵੈਸੇ ਜਦੋਂ ਆਪਾਂ ਬਾਹਰੋਂ ਲਗਵਾਉਂਦੇ ਹੁੰਦੇ ਸੀ, ਉਹ ਵੀ ਇਦਾਂ ਹੀ ਲਗਾਉਂਦੇ ਮਸ਼ੀਨ ਦੇ ਨਾਲ ਜਾਂ ਫਿਰ ਦੂਜੀ ਹੁੰਦੀ ਹੈ?
ਨਹੀਂ, ਉਹ
ਇੱਕ ਆਪਣੇ ਕੋਲ ਵੀ ਸੀ ਨਾ ਮਸ਼ੀਨ, ਉਹ ਮੜ ਬਟਨ ਮੜਵੇਂ ਬਟਨ ਵਾਲੀ ਸੀ, ਹੈ ਨਾ?
ਹੂੰ।
ਸੋ ਮੈਂ ਕਿਹਾ ਚਲੋ ਅੱਜ ਆਪਾਂ ਵੀਡੀਓ ਸ਼ੁਰੂ ਕਰ ਲੈਣ, ਨਾਲੇ ਆਪਾਂ ਇਹਦਾ ਰਿਵਿਊ ਦੇ ਦਿੰਦੇ ਤੇ ਨਾਲੇ ਆਪਣਾ ਵਲੌਗ ਬਣ ਜਾਊਗਾ, ਕਿਉਂਕਿ ਵਲੌਗ ਬਣਾਉਣ ਦਾ ਮਨ ਨਹੀਂ ਕਰਦਾ ਹੈਗਾ, ਪਤਾ ਨਹੀਂ ਕੀ ਚੱਕਰ ਹੋ ਗਿਆ। ਇਹ ਤਾਂ ਵਿੱਚ ਹੀ ਰਹਿ ਗਿਆ। ਓ ਨੋ, ਕਿੱਥੇ ਗਿਆ?
ਹਜੇ ਦੋ ਚਾਰ ਖਰਾਬ ਹੋਣਗੇ, ਫਿਰ ਪਤਾ ਲੱਗੂਗਾ।
ਲਓ ਗਾਇਜ਼, ਆਪਣਾ ਪਹਿਲਾ ਬਟਨ ਤਾਂ ਹੋ ਗਿਆ ਖਰਾਬ।
ਇਹ ਖਰਾਬ ਨਹੀਂ ਹੋਇਆ ਹਜੇ,
ਪਰ ਜੀ ਮੈਨੂੰ ਲੱਗਦਾ ਕਿ ਜਿਹੜਾ ਆਹ ਵਾਲਾ ਪਾਸਾ ਹੈ ਨਾ, ਇਹ ਤਾਂ ਆਹ ਵਾਲਾ ਲਗਾਉਣ ਨੂੰ ਹੈ, ਇੱਦਾਂ ਲਗਾਉਣ ਨੂੰ।
ਉਹ ਇੱਧਰੋਂ ਆਊਗਾ।
ਅੱਛਾ,
ਕੁਛ ਹੈ, ਚਾਹੇ ਇਹਨੂੰ ਇੱਦਾਂ ਕਰ ਦਈਏ।
ਚਲੋ ਸਾਡੇ ਨਾਲ ਨਾਲ ਤੁਸੀਂ ਵੀ ਸਿੱਖੋ ਗਾਇਜ਼। ਹੇ ਵਾਹਿਗੁਰੂ ਜੀ, ਪਲੀਜ਼ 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 ਲੱਗ ਜਾਣਾ। ਹਰੇਕ ਚੀਜ਼ ਵਿੱਚ ਵਾਹਿਗੁਰੂ ਜੀ ਨੂੰ ਦੁਖੀ ਕਰਨਾ ਹੁੰਦਾ ਸੀ। ਲੱਗ ਗਿਆ, ਯੇ ਹੋ ਗਿਆ।
ਲੱਗ ਤਾਂ ਗਿਆ, ਪਰ ਉਹ ਜਿਵੇਂ ਆਪਾਂ ਪ੍ਰੈਸ ਕਰਕੇ ਜ਼ਿਆਦਾ ਲਾਉਂਦੇ ਹਾਂ ਨਾ।
ਹਾਂ, ਠੋਕ ਕੇ।
ਹਾਂ,
ਇਹਨੂੰ ਵੀ ਤੁਸੀਂ ਜਿੰਨਾ ਮਰਜ਼ੀ ਕਰ ਲਓ।
That's it. Idea ਠੀਕ ਹੈ। ਇਹ ਐਂ ਹੀ ਇੱਕ ਬਟਨ ਇੱਧਰ ਰਹੂਗਾ, ਇੱਕ ਇੱਧਰ ਰਹੂਗਾ।
ਮਤਲਬ ਕਿ ਸਕਸੈਸਫੁਲ ਹੋ ਗਿਆ ਪਲਾਨ ਆਪਣਾ, ਪਲਾਨ ਨਹੀਂ, ਮਤਲਬ ਕਿ ਆਪਾਂ ਸਕਸੈਸ ਹੋ ਗਏ ਇਹਨੂੰ ਲਗਾਉਣ ਦੇ ਵਿੱਚ।
ਹਾਂ ਹਾਂ ਹਾਂ, ਮੈਂ ਕਹਿੰਦਾ ਇਹਨੂੰ ਤੂੰ ਦੂਜੇ ਲੋਟ ਰੱਖਣਾ ਪੈਣਾ, ਜਿਵੇਂ ਇੱਧਰ ਬਟਨ ਪਿਆ ਇੱਕ ਆਹ ਵਾਲਾ, ਇੱਕ ਦੂਜਾ ਫਿਕਸ ਵਾਲਾ, ਉਹ ਕਿਤੇ ਨਾ ਕਿਤੇ ਐਡਜਸਟ ਕਰਨਾ ਪਏਗਾ ਨਾ, ਐਂ ਹੀ ਰੱਖ ਕੇ, ਮਤਲਬ ਐਂ ਥੋੜ੍ਹਾ ਈਜ਼ੀ ਆ।
ਹੁਣ ਯਾਦ ਰੱਖਿਓ,
ਬਸ ਹੋ ਗਿਆ।
ਹੈ ਨਾ?
ਹਾਂ,
ਚੰਗੀ ਚੀਜ਼ ਮੰਗਵਾਈ ਕਿ ਮਾੜੀ?
ਬਹੁਤ ਅੱਛੀ ਆ। ਇਹ ਤਾਂ ਬਹੁਤ ਟਾਈਮ ਤੋਂ ਦਿਖ ਰਿਹਾ ਸੀਗਾ ਵੀ।
thank you ਬੋਲੋ ਫਿਰ ਮੈਨੂੰ।
Thank you ਜੀ। ਇਹ ਚੀਜ਼ ਦਿਖ ਰਹੇ ਤੇ ਥੋੜ੍ਹੀ ਕੋਸਟਲੀ ਮਿਲ ਰਹੀ ਸੀਗੀ। ਇਹ ਇੱਥੇ ਮਾਰਕੀਟ 'ਚ ਸਾਢੇ ਤਿੰਨ ਸੌ ਦੀ ਨੀਅਰ ਅਬਾਊਟ ਸੀਗੀ। ਇਹ ਆਫਰ ਲੱਗੀ ਸੀਗੀ ਨਾਲ ਬਟਨ ਵਗੈਰਾ ਦੀ, ਤੇ ਅਸੀਂ ਬਾਈ ਕਰਕੇ ਦੇਖਿਆ।
ਹਾਂ, ਆਪਾਂ ਨੂੰ ਮਿਲ ਗਏ ਕਿੰਨੇ ਵਿੱਚ?
ਕਿੰਨੇ ਵਿੱਚ ਮਿਲੀ ਆਪਾਂ ਨੂੰ?
ਦੋ ਸੌ ਵੀਹ ਦੀ।
ਦੋ ਸੌ ਬਾਈ।
ਵੀਹ ਲੈ ਕੇ ਗਿਆ ਵਿਚਾਰਾ।
ਹਾਏ, ਦੋ ਰੁਪਏ ਲੱਤੇ ਨੇ ਉਹਨੇ।
ਉਹ ਮੈਂ ਜਦੋਂ ਦੇਖਣ ਗਿਆ ਟੁੱਟੇ, ਉਹ ਵਿਚਾਰ ਨੂੰ ਚਲੇ ਵੀ ਗਿਆ ਸੀਗਾ।
ਓਹੋ, ਵਿਚਾਰਾ ਤਾਂ ਅੱਗੇ ਦਾ ਕੀ ਹੈ ਹਨਾ। ਹੁਣ ਜਾਣ ਪਛਾਣ ਹੋ ਗਈ ਆਪਣੀ ਡਿਲੀਵਰੀ ਬੋਏ ਨਾਲ, ਡਿਲੀਵਰੀ ਵਾਲੇ ਵੀਰ ਜੀ ਨਾਲ ਵੀ, ਡਿਲੀਵਰੀ ਬੋਏ ਨਾਲ ਵੀ।
ਹੂੰ ਚਲੋ।
ਦਿਖਾਓ, ਲਿਆ ਦਿਖਾਈਏ ਆਪਾਂ।
ਖੋਲ੍ਹ ਲਓ, ਬਟਨ ਵੀ ਜਲਦੀ ਖਰਾਬ ਨਹੀਂ ਹੁੰਦਾ।
ਹਾਂ, ਦੇਖੋ ਪੂਰਾ ਫਿਕਸ ਹੋ ਗਿਆ, ਦੇਖੋ ਐਨ ਬਹੁਤ ਸੋਹਣਾ ਲੱਗ ਗਿਆ।
ਸਾਡੇ ਕੋਲ ਪੁਰਾਣੀ ਡਾਈ ਵਾਲੀ ਸੀਗੀ, ਉਹ ਕਦੇ ਸਾਨੂੰ ਲੋਕ ਲੱਭਣਾ ਪੈਂਦਾ ਸੀ ਜਿੰਦਾ ਹਾਰਡ ਲੋਹੇ ਦਾ, ਫਿਰ ਇੱਕ ਹੈਮਰ ਲੱਭਣਾ ਪੈਂਦਾ ਸੀਗਾ, ਹੈਮਰ ਲੱਭਣਾ ਪੈਂਦਾ ਸੀਗਾ।
ਹਾਂ, ਫਿਰ ਅਸੀਂ ਜਿੰਦੇ ਦੇ ਉੱਤੇ ਰੱਖ ਕੇ ਨਾ, ਫਿਰ ਛੋਟੇ ਜਿਹੇ ਹੈਮਰ ਦੇ ਨਾਲ ਫਿਰ ਅਸੀਂ ਲਗਾਉਂਦੇ ਹੁੰਦੇ ਸੀ। ਸੋ ਹੁਣ ਆਪਾਂ ਕੋਲ ਆਹ ਚੀਜ਼ ਆ ਗਈ।
ਹੁਣ ਇਹ ਵੀ ਕੋਈ ਸ਼ੋਰ ਸ਼ਰਾਬਾ ਨਹੀਂ ਹੋਗਾ, ਚੁੱਪ ਕਰਕੇ ਬੰਦਾ ਕਰੇਗਾ।
ਸੋ ਹੁਣ ਹਾਂ, ਨਹੀਂ ਤਾਂ ਮੇਰੇ ਨਾ ਸਿਰ 'ਚ ਵੱਜਦੀ ਹੁੰਦੀ ਸੀ ਉਹ ਵਾਲੀ ਆਵਾਜ਼ ਨਾ।
ਹੂੰ
ਸੋ ਇਹ ਤਾਂ ਆਪਾਂ ਬਹੁਤ ਯੂਜ਼ਫੁਲ ਚੀਜ਼ ਮੰਗਵਾਈ ਹੈ। ਸੋ ਗਾਇਜ਼, ਹਾਂ, ਸੋ ਗਾਇਜ਼ ਅਗਰ ਤੁਸੀਂ ਮੰਗਵਾਉਣੀ ਹੋਈ ਤਾਂ ਤੁਸੀਂ ਮੰਗਵਾ ਸਕਦੇ ਹੋ Meesho ਤੋਂ, ਦੋ ਸੌ ਬਾਈ ਰੁਪਏ ਦੀ ਆਈ ਹੈ ਇਹ।
ਇਹ ਤਾਂ ਵੈਸੇ ਵੀ ਰੂਟੀਨ ਸਾਡੇ ਬਾਣਿਆਂ ਦੇ ਕਰਕੇ ਯੂਜ਼ ਹੁੰਦੀ ਰਹਿੰਦੀ ਹੈ।
ਇਹ ਰਾਤ ਹਨੇਰੀ ਚੱਲੀ ਸੀ, ਇੱਧਰ ਤਾਂ ਕਣਕ ਠੀਕ ਆ, ਉਹ ਪਰਲੇ ਪਾਸੇ ਬਹੁਤ ਗਿਰੀ ਹੋਈ ਆ, ਉੱਧਰਲੇ ਪਾਸੇ ਉੱਧਰਲੇ ਪਾਸੇ ਗਿਰੀ ਹੋਈ ਆ ਕਣਕ। ਤੇ ਫਿਲਹਾਲ ਇੱਥੇ ਤੱਕ ਤਾਂ ਠੀਕ ਹੈ। ਦੇਖੋ ਤਾਂ ਵੈਸੇ ਇੱਧਰਲੇ ਪਾਸੇ ਵਾਢੀ ਸ਼ੁਰੂ ਹੋ ਗਈ ਹੈ, ਹੱਥਾਂ ਨਾਲ ਜਿਹੜੀ ਕਟਾਈ ਹੁੰਦੀ ਉਹ ਵਾਲੀ। ਆ ਦੇਖੋ, ਇਹ ਰੋਜ਼ ਇੱਥੇ ਬੈਠਾ ਹੁੰਦਾ ਹੈ, ਇੱਕ ਕਾਲਾ ਹੈ, ਇੱਕ ਬਰਾਊਨ ਕਲਰ ਦਾ ਹੈ। ਗਿਰੀ ਹੋਈ।
ਦੇਖੋ ਕਿੰਨੀ ਜ਼ਿਆਦਾ ਰਾਤ ਨੂੰ ਜੋ ਹਨੇਰੀ ਆਈ ਸੀ ਨਾ, ਫ- ਫਸਲ ਕਿੰਨੀ ਗਿਰੀ ਪਈ ਆ, ਵਿਚਾਰਿਆਂ ਦਾ ਨੁਕਸਾਨ ਹੋ ਗਿਆ। ਉਹ ਦੇਖੋ ਦੂਰ ਦੂਰ।
ਹੂੰ, ਚੱਲ ਆਪਾਂ ਦਿਖਾਉਂਦੇ ਆ ਨਾ। ਉੱਧਰਲੇ ਪਾਸੇ ਵੀ ਬਹੁਤ ਗਿਰੀ ਹੋਈ।
ਆ ਦੇਖੋ, ਆਹ ਵਾਲੀ ਸਾਈਡ ਤਾਂ ਬਹੁਤ ਗਿਰੀ ਪਈ ਆ। ਓ ਮਾਈ ਗॉड,
ਇੱਧਰ ਦੇਖੀ ਤੂੰ।
ਇੱਧਰ ਤਾਂ ਕੁਝ ਜ਼ਿਆਦਾ ਨਹੀਂ ਹੈਗੇ।
ਤੇ ਆਹ ਵਾਲੀ ਖੜੀ ਹੈ,
ਇਹ ਵਾਲੇ ਬਸ ਅਹ, ਵਾਹਿਗੁਰੂ ਅਹ, ਗੁਰੂ ਸਾਹਿਬ ਕਰਕੇ ਬਸ ਆਰਾਮ ਨਾਲ ਖੜੀ ਆ ਕਿ ਬਸ ਵਧੀਆ ਰਹੇ।
ਇਹ ਖੜੀ
ਅੰਦਰੋਂ ਅੰਦਰ ਥੋੜੀ ਬਹੁਤੀ ਆ, ਉਹ ਦੇਖੋ ਥੋੜੀ ਬਹੁਤੀ ਹੈਗੀ ਆ।
ਇਹ ਤਾਂ ਹੈਗੀ। ਹਾਂ, ਇਹ ਪਿੱਛੇ ਨੂੰ
ਹਾਂ, ਇਹ ਵੀ ਵਧੀਆ, ਕਿਰਪਾ ਕਰਕੇ ਬਸ ਇਹ ਖੜੀ ਰਵੇ ਬਸ।
ਇਹ ਸਾਡੀ ਵਾਢੀ ਹੋਣੀ ਹੈ।
ਹੋਰ ਕਿਆ, ਬਸ ਛੇਤੀ ਛੇਤੀ ਫਸਲਾਂ।
ਦੇਖੋ ਰਾਤ ਆ ਕੇ ਕੱਟਣੀ ਸ਼ੁਰੂ ਕਰਤੀ, ਆਹ ਵਾਲਾ ਹਿੱਸਾ ਕੱਟਿਆ ਗਿਆ।
ਹੈਂ, ਕੱਟਣੇ ਸ਼ੁਰੂ ਹੋ ਗਏ। ਉਹ ਟਰੈਕਟਰਾਂ ਨਾਲ ਹੀ ਕਰਦੇ।
ਮੈਨੂੰ ਲੱਗਿਆ ਇਹਦੇ ਹੱਥ ਨਾਲ ਕੱਟਿਆ, ਕੰਬਾਈਨ ਨਾਲ ਕੱਟਿਆ।
ਅੱਛਾ, ਹੱਥਾਂ ਨਾਲ ਤਾਂ ਕੱਟਣਾ ਕਾ ਕਿੰਨਾ, ਦੇਖੋ ਮੇਰੇ ਤੋਂ ਵੀ ਜੜ ਤੱਕ ਨਹੀਂ ਮਸਾ ਜਾ ਕੇ ਨਿਕਲਿਆ ਸੀਗਾ, ਫਿਰ ਤਾਂ ਨਿਕਲੂਗਾ ਕਿਵੇਂ।
ਕੰਬਾਈਨ ਨਾਲ
ਇਹ ਵੀ ਵਧੀਆ ਖੜੀ ਯਾਰ, ਵਧੀਆ ਤਰ੍ਹਾਂ।
ਹਲੇ ਵੀ ਨਹੀਂ ਖੋਲਿਆ ਯਾਰ ਰਸਤਾ ਇਹਨਾਂ ਨੇ।
ਚਲ ਬੰਦ ਕਰ ਲੈ ਫੋਨ ਵਿੱਚ ਪਾ ਆ ਗਈ ਜੀਵਨ ਨੂੰ ਲੈ ਗਏ ਤੇ ਇੱਧਰ ਮੈਂ ਸਬਜ਼ੀ ਬਣਾ ਗਈ ਸੀਗੀ, ਸਬਜ਼ੀ ਬਣਾ ਗਈ ਸੀ ਗੋਭੀ ਦੀ ਤੇ ਨਾ ਪ੍ਰਸ਼ਾਦੇ ਬਣਾ ਗਈ ਸੀਗੀ। ਐਂਜਲ ਨੂੰ ਟਿਊਸ਼ਨ ਛੱਡ ਕੇ ਟਿਊਸ਼ਨ ਛੱਡ ਕੇ ਫਿਰ ਮੈਂ ਗਈ ਜੀਵਨ ਨੂੰ ਲੈਣ ਤੇ ਹੁਣ ਜੀਵਨ ਕਹਿੰਦਾ ਕਿ ਮੈਂ ਲੱਸੀ ਪੀਣੀ ਹੈ। ਸੋ ਦਹੀਂ ਮੇਰੇ ਕੋਲ ਹੈ ਨਹੀਂ, ਸੋਚ ਰਹੀ ਹਾਂ ਜੀਵਨ ਨੂੰ ਕੱਚੀ ਲੱਸੀ ਬਣਾ ਕੇ ਦੇ ਦੇਵਾਂ, ਬੈਸਟ ਹੋਊਗੀ, ਹੈ ਨਾ? ਕੱਚੀ ਲੱਸੀ, ਕੱਚੀ ਲਿੱਸ, ਕੱਚੀ ਕੱਚੀ ਲੱਸੀ, ਕੱਚੀ ਲੱਸੀ ਸਿਹਤ ਦੇ ਲਈ ਬਹੁਤ ਫਾਇਦੇਮੰਦ ਹੈ, ਹਾਨੀਕਾਰਕ ਨਹੀਂ, ਫਾਇਦੇਮੰਦ ਹੈ ਭਾਈ।
ਦਾ ਬਹੁਤ
ਸੋ ਹੁਣ ਆਪਾਂ ਪ੍ਰਸ਼ਾਦਾ ਛਕਾਂਗੇ, ਹੈ ਨਾ?
ਇੱਧਰ ਬਿੰਦੀ ਲਾ ਕੇ ਛੱਕੇ ਛੁੱਕੇ ਮਰਵਾ ਕੇ।
ਤੇ ਹੁਣ ਪ੍ਰਸ਼ਾਦਾ ਛਕੀਏ, ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ। ਲਓ ਜੀ ਗਾਇਜ਼, ਪ੍ਰਸ਼ਾਦਾ ਛਕੋ ਗੋਭੀ ਦੇ ਨਾਲ। ਮੈंने ਤਾਂ ਰੋਟੀ ਦੇ ਉੱਤੇ ਰੱਖ ਕੇ ਹੀ ਵਧੀਆ ਲੱਗਦੀ ਹੈ। ਮੈਂ ਸਿੰਘ ਸਾਹਿਬ ਲਈ ਵੀ ਪ੍ਰਸ਼ਾਦ ਰੋਟੀ ਦੇ ਉੱਤੇ ਰੱਖਤੀ ਹੈ। ਤੇ ਦੇਖੋ, ਵੈਸੇ ਤਾਂ ਇਹ ਸਾਈਡ ਤੇ ਪਾ ਕੇ ਖਾਂਦੇ, ਪਰ ਮੇਰੇ ਤੋਂ ਗਲਤੀ ਨਾਲ ਨਾ ਰੋਟੀ ਦੇ ਉੱਤੇ ਰੱਖ ਹੋ ਗਈ। ਸੋ ਛਕੋ ਤੁਸੀਂ ਵੀ, ਅਸੀਂ ਵੀ ਛਕਦੇ ਹਾਂ। ਤੇ ਜੀਵਨ ਕੱਚੀ ਲੱਸੀ ਬਣਾ ਕੇ ਪਿਲਾਤੀ ਮੈਂ, ਬਹੁਤ ਜ਼ਿਆਦਾ ਟੇਸਟੀ ਲੱਗੀ ਉਹਨੂੰ।
ਉਹ ਖਤਮ।
ਨਹੀਂ ਦਿਖ ਰਿਹਾ।
ਬਸ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਮੰਮਾ। Hello guys,
ਹਾਏ, ਭੂਤ ਆ ਗਿਆ।
ਯੇ ਗਾਇਸ। ਹਾਏ, ਉਹ ਤਾਂ ਲੱਗਦਾ ਸੱਚੀ। ਹਾਏ, ਮੇਰੇ ਖੁਦ ਨੂੰ ਡਰ ਲੱਗੀ ਜਾਂਦਾ।
ਚਲੋ ਠੀਕ ਹੈ, ਓਕੇ, ਬਾਏ ਗਾਇਜ਼, ਸਤਿ ਸ਼੍ਰੀ Akal, good night, take care, ਮਿਲਤੇ हैं ਨੈਕਸਟ ਵਲੌਗ में, ਬਾਏ ਬਾਏ।
Bye, take care. ਔਰ
ਤੁਹਾਨੂੰ ਸਾਡਾ ਛੋਟਾ ਜਿਹਾ ਭੂਤ ਕਿਵੇਂ ਲੱਗਿਆ, ਦੱਸਿਓ ਜ਼ਰੂਰ। ਸਾਡੇ ਘਰੇ ਭੂਤ ਆ ਗਿਆ, ਸਾਡੇ ਘਰੇ ਭੂਤ ਆ ਗਿਆ, ਅਸੀਂ ਬਹੁਤ ਡਰ ਗਏ।
ਭੂਤ ਆਇਆ। ਲੈ।
ਹੇ, ਮੈਂ ਤਾਂ ਡਰ ਗਈ।
ਹੈਲੋ ਗਾਇਸ, ਬਸ ਸੱਚੀ ਜੇ ਮੈਂ ਲੱਗਦਾ ਭੂਤ ਆਇਆ।
ਬਸ ਇਹਨੂੰ ਨਾ ਬਸ ਟਾਰਚ ਦਾ ਇੰਨਾ ਉਹ ਹੈ ਨਾ, ਬਸ ਇਹਨੇ ਲਾਈਟ ਲਾਈਟ ਬੰਦ ਕਰਕੇ ਟਾਰਚ ਲਗਾਈ, ਮਤਲਬ ਕਿ ਜਗਾਉਂਦਾ ਫਿਰਦਾ ਰਹਿੰਦਾ।
ਉਹ ਟਿੰਗ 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 ਟਿੰਗ।
ਇੰਨਾ ਟਾਰਚ ਦਾ ਇਹਨੂੰ ਸ਼ੌਂਕ ਹੈ। ਪਾਪਾ ਕਿਤੇ ਵੀ ਜਾਣਗੇ, ਕਹੂਗਾ ਪਾਪਾ ਮੈਨੂੰ ਟਾਰਚ ਲਿਆ ਦੇ। ਟਾਰਚ ਇਹ ਵੀਹ ਕੁ ਰੁਪਏ ਦੀ ਮਤਲਬ ਸ਼ਾਇਦ ਆ ਜਾਂਦੀ ਹੈ, ਪਰ ਲੇਕਿਨ ਬਹੁਤ ਵਧੀਆ ਰਹਿੰਦੀ ਹੈ ਇਹ।
ਯਾ ਕਹਿੰਦੇ ਉਹ ਦੇਖੋ, ਉਹ ਉਹ ਦੇਖੋ ਦੇਖੋ, ਓ
ਇਹ ਦੇਖ ਲਓ ਇਹ, ਹਾਂ, ਇਹ ਹੋਲੇ ਮਹੱਲੇ 'ਤੇ ਜਦੋਂ ਗਏ ਸੀ ਨਾ ਇਹ, ਉਦੋਂ ਲਿਆਂਦੀ ਸੀਗੀ।
ਵਾਓ, ਉਧਰ ਦਿਖ ਰਿਹਾ ਨਾ ਲਾਈਟ, ਲਾਈਟ ਦਿਖ ਰਹੀ ਆ।
ਹੂੰ।
ਓ ਦੀ ਇੱਧਰ ਹੀ ਹਾਰਟ ਬਣਾ ਲੈਂਦੇ ਆ।
ਚਲੋ ਠੀਕ ਹੈ, ਬਾਏ ਬਾਏ ਭੂਤ ਜੀ। ਹੁਣ ਤੁਸੀਂ ਵੀ ਟਾਰਚ ਬੰਦ ਕਰ ਦਿਓ, ਮੈਂ ਵੀ ਵੀਡੀਓ ਬੰਦ ਕਰ ਲਈ, ਠੀਕ ਹੈ, ਓਕੇ, ਬਾਏ ਬਾਏ।
ਬਾਏ।